ਵਿੱਚ ਕਈਆਂ ਦੇ ਉਦਾਸੀ ਛਾਈ ਸੀ, ਦਿਲਾਂ ਚੋਂ ਉਦਾਸੀਆਂ ਸੀ ਦੂਰ ਹੋ ਗਈਆਂ, ਭਗਤੀ ਤੇ ਸ਼ਕਤੀ ਹੋ ਗਈਆਂ ਇਕੱਠੀਆਂ। ਇੱਕ ਹੱਥ ਮਾਲਾ ਦੂਜੇ ਤੇਗ ਪਕੜਾਈ, ਛੇਵੇਂ ਪਾਤਸ਼ਾਹ ਨੇ ਸਿੱਖ ਫੌਜ ਜਾਂ ਬਣਾਈ। ਗਿੱਦੜਾਂ ਦੇ ਵਾਂਗ ਸ਼ਾਹੀ ਫੌਜਾਂ ਨੱਠੀਆਂ, ਭਗਤੀ ਤੇ ਸ਼ਕਤੀ ਹੋ ਗਈਆਂ ਇਕੱਠੀਆਂ। ਪੰਜਵੇਂ ਗੁਰਾਂ ਨੇ ਸ੍ਰੀ ਹਰਿਮੰਦਰ ਸਜਾਇਆ, ਉਹਦੇ ਸੋਹੇ ਤਖਤ ਅਕਾਲ ਬਣਵਾਇਆ। ਢਾਡੀਆਂ ਨੇ 12 ਪੜ ਹੇਕਾਂ ਛੱਡੀਆਂ, ਭਗਤੀ ਤੇ ਸ਼ਕਤੀ ਹੋ ਗਈਆਂ ਇਕੱਠੀਆਂ। ਉੱਚਾ ਸੁੱਚਾ ਚੱਲ ਗਿਆ ਕੇਸਰੀ ਨਿਸ਼ਾਨ, ਖੁਸ਼ੀ ਵਿੱਚ ਚੁੰਮੇ ਸਿੱਖੀ ਬੜੇ ਅਰਮਾਨ। ਢਹਿ ਗਈਆਂ ਜ਼ੁਲਮ ਅੱਗ ਦੀਆਂ ਭੱਠੀਆਂ, ਭਗਤੀ ਤੇ ਸ਼ਕਤੀ ਹੋ ਗਈਆਂ ਇਕੱਠੀਆਂ। ਉਹ ਕਰੇ ਜੋ ਜ਼ੁਲਮ ਰੱਬ ਕਰਦਾ ਨਾ ਮਾਫ਼, ਸਹਿਣਾ ਵੀ ਜ਼ੁਲਮ ਇੱਕ ਬੜਾ ਹੀ ਮਹਾਨ, ਸਹਿਣਾ ਵੀ ਜ਼ੁਲਮ ਇੱਕ ਬੜਾ ਮਹਾਪਾਪ। ਗੁਰੂ ਦੀਆਂ ਬਾਤਾਂ ਢਾਂਡੇ ਵਾਲੇ ਸੱਚੀਆਂ, ਭਗਤੀ ਤੇ ਸ਼ਕਤੀ ਹੋ ਗਈਆਂ ਇਕੱਠੀਆਂ। ਤੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਕਿਉਂਕਿ ਮੈਂ ਤੇ ਜਥੇ ਦੇ ਨਾਲ ਜ਼ਿਆਦਾ ਲੈਕਚਰ ਹੀ ਕਰਦਾ। ਅੱਜ ਕਵਿਤਾ ਆਪਦੀ ਸੇਵਾ ਵਿੱਚ ਰੱਖਣ ਲਈ ਇਸ ਬਹੁਤ ਚੰਗੇ ਪ੍ਰੋਗਰਾਮ ਦੇ ਵਿੱਚ ਚੰਗੇ ਇਨਸਾਨ ਹਨ ਜਿਨ੍ਹਾਂ ਨੇ ਢਾਡੀਆਂ ਨੂੰ ਯਾਦ ਰੱਖਿਆ, ਉਸ ਇਨਸਾਨ ਦੀ ਯਾਦ ਮਨਾਈ ਜਾ ਰਹੀ ਹੈ, ਕਿਉਂਕਿ ਢਾਡੀ ਜਨ ਸਾਡੇ ਵਿੱਚੋਂ ਦਇਆ ਸਿੰਘ ਦਿਲਬਰ, ਪਾਲ ਸਿੰਘ ਜੀ ਪੰਛੀ, ਸ਼ੀਤਲ ਸਿੰਘ ਜੀ ਸੀਤਲ, ਬੜੇ ਉਸਤਾਦ ਢਾਡੀ ਸਾਡੇ ਵਿੱਚੋਂ ਚਲੇ ਗਏ। ਉਹਨਾਂ ਦੀਆਂ ਯਾਦਾਂ ਦੇ ਵਿੱਚੋਂ ਹਰਭਜਨ ਸਿੰਘ ਫੱਕਰ ਦੀ ਯਾਦ ਮਨਾਈ ਜਾ ਰਹੀ ਹੈ। ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।